ਹੈਗੀ। ਉਹ ਵੀ ਵਧੀਆ ਹੁੰਦੀ ਹੈ ਸਾਬਣ। ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਮੱਚ ਗਈ ਮੈਂ।
ਤੇ ਦੁਪਹਿਰ ਦਾ ਟਾਈਮ ਇੰਨਾ, ਹਜੇ 12 ਵਜੇ ਨੇਗੇ, ਇੰਨੀ ਧੁੱਪ ਤਾਂ ਹੈ ਨਹੀਂ ਮੱਚਣ ਵਾਲੀ।
ਹੈਗੀ ਭੈਣੇ।
ਜਦੋਂ ਕੇਰਾ ਬੈਠ ਰਹੇ ਨਾ ਉਦੋਂ ਫਿਰ ਉਹ ਹੁੰਦਾ।
ਬੀਬੀ ਕਹਿੰਦੀ ਮੈਂ ਮੱਚ ਗਈ। ਪੂਰਾ ਸੀਹਾ ਲੱਗਦਾ ਇੱਥੇ ਅੱਜ, ਹਵਾ ਨਹੀਂ ਨਾ ਹੈਗੀ, ਕੱਲ ਹਵਾ ਚੱਲਦੀ ਸੀਗੀ। ਤੇ ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਟਾਈਮ ਹੈ ਜਿਹੜਾ 12 ਦਾ ਹੋ ਗਿਆ ਤੇ ਹੁਣ ਆਪਾਂ ਨਾ ਜੋ ਤੋੜ ਕੇ ਲੈ ਕੇ ਆਉਣੇਗੇ ਮੇਥੇ ਬਾੜੀ 'ਚ ਚੱਲਦੇ ਆ।
ਅਮੀ 2 ਮਿੰਟ ਨੀਚੇ ਕਰਦਾ, ਆਪਾਂ ਲੰਘ ਜੀ ਇੱਧਰ ਦੀ।
ਨਵੀ ਮਾੜੀ ਜਿਹੀ ਇੱਧਰੋਂ ਕਰੀ ਵੀਡੀਓ।
ਰਸਤਾ ਤਾਂ ਹੈ ਨਹੀਂ।
ਮੰਜੇ ਤੇ ਮੰਜਾ, ਮੰਜੇ ਵੱਡਾ ਛੋਟਾ, ਉਦੋਂ ਛੋਟਾ, ਉਦੋਂ ਛੋਟਾ, ਇੱਥੇ ਹੀ ਇਕੱਠੇ ਕਰੀ ਜਾਂਦੇ ਨੇ ਇੰਨੇ ਕੁ ਥਾਂ 'ਚ ਹੀ।
ਮੰਜੇ ਤੇ ਮੰਜਾ।
ਕੋਈ ਧੁੱਪੇ ਪੈ ਗਿਆ, ਕੋਈ ਛਾਵੇਂ ਪੈ ਗਿਆ, ਉੱਥੇ ਹੀ ਗਾਹਾਂ ਹੋ ਜਾਂਦੇ ਨੇਗੇ। ਚਲੋ ਜੀ, ਆਪਾਂ ਚੱਲਦੇ ਆਂਗੇ, ਦੇਖ ਕੇ ਲੈ ਕੇ ਆਉਂਦੇ ਹਾਂ, ਨਾਲੇ ਆਪਾਂ ਉਧਰੋਂ ਹੋਰ ਕੰਮ ਧੰਦਾ ਕਰਕੇ ਆਉਣਾ, ਉਹ ਵੀ ਕਰ ਆਵਾਂਗੇ ਨਾ।
ਕੀ ਤੋੜੇਂਗੀ?
ਮੇਥੇ ਦੇਖ ਸਾਡੀ ਬਾੜੀ।
ਵੱਢੇਗੀ?
ਹਾਂ, ਪਾਲਕ ਅਸੀਂ ਇੱਕ ਵਾਰ ਬਣਾ ਲਿਆ ਪਾਲਕ ਤੋੜ ਕੇ, ਤੇ ਹੁਣ ਇਹਦੇ ਵਿੱਚ ਅੱਜ ਰੇਹ ਕਹਿੰਦੇ ਨੇ, ਕਹਿੰਦੇ ਪਾ ਲਾਂਗੇ, ਨਾਲੇ ਰਮਾ ਦਾ।
ਹੁਣ ਰਮਾਉਣ ਵਾਲਾ ਫਿਰ।
ਹੁਣ ਰਮਾਉਂ ਤਾਂ ਹੀ ਤੇ ਵੱਢਦੀ ਆ ਉਹ। ਮੈਂ ਮੇਥੇ ਵੱਢ ਕੇ ਫਿਰ ਇਹਨੂੰ ਰਮਾ ਲਾਂਗੀ। ਵਧੀਆ ਹੋਇਆ ਪਿਆ ਨਾ।
ਉਧਰ ਵੀ ਬਹੁਤ ਸੋਹਣੇ ਨੇ।
ਉੱਧਰ ਤਾਂ ਸੋਹਣਾ ਹੋਊ, ਸਾਡੇ ਘੱਟ ਵਧੀਆ ਹੁੰਦਾ ਹੈਗਾ।
ਇਹ ਗੋਹਾ ਪਾਇਆ ਤੇ ਉਧਰ ਜਿਹੜਾ ਰੇਤਾ ਜਿਹਾ ਕੁਲਦੀਪ ਨੇ ਉਹ ਪਾਤਾ ਸੀ।
ਅਰੇ
ਉਹ ਜਿਹੜਾ ਛੋਟੇ ਛੋਟੇ ਸੰਭਰਿਆ ਹੋਇਆ ਅੰਦਰੋਂ ਕਮਰਾ, ਜਿੰਕ ਜੁੰਕ ਕੀ ਹੁੰਦਾ ਉਹ, ਉਹਦੇ ਨਾਲ ਬਹੁਤ ਸੋਹਣੇ ਹੋਏ ਪਏ ਨੇ।
ਉਹ ਕੀ ਕਹਿੰਦੇ ਹੁੰਦੇ ਨੇ ਉਹਨੂੰ, ਹੇਠਾਂ ਸਿੱਟਣ ਵਾਲਾ। ਹਾਂ ਠੀਕ।
ਪਹਿਲਾਂ ਸਬਜ਼ੀ ਦੂਜੀ ਦੋ ਕੁ ਬੱਠਲ ਲਿਆ ਕੇ ਪਾ ਲਓ, ਉਧਰ ਵਾਧੂ ਢੇਰ ਲੱਗੇ ਪਏ ਨੇ।
ਹਾਂ, ਇੱਧਰ ਵੀ ਉਹ ਚੀਜ਼ ਪਾਉਣ ਵਾਲੀ ਹੈ। ਆ ਸੁੱਕਣ ਜੇ ਲੱਗ ਗਏ, ਆ ਕੇ ਦੇਖਿਓ ਮਾੜਾ ਜਿਹਾ ਇਹਨਾਂ ਨੂੰ, ਫਿਰ ਪਾਣੀ ਪੂਣੀ ਲਾ ਦਾਂਗੇ। ਸੁੱਕੀ ਜਾਂਦੇ ਨੇ ਜਿਹੜੇ ਮਿਰਚਾਂ ਲਾਈਆਂ ਸੀਗੀਆਂ।
ਕਿੱਥੇ ਨੇ?
ਆਹ ਦੇ
ਆਹਾ, ਅੱਛਾ।
ਤੁਲਸੀ ਆ, ਤੁਲਸੀ ਆ
ਪੱਤੇ ਹੀ ਸੁੱਕੇ। ਹਾਂ,
ਮੱਚੀ ਜਾਂਦੀ ਹੈ ਤਾਂ।
ਇਹ ਤਾਂ ਸੁੱਕੀ।
ਉਧਰਲੀ ਵਧੀਆ ਚੱਲ ਪਈ, ਜਿਹੜੇ ਸੁੱਕੇ ਪਏ ਸੀ ਸਾਰਾ ਕੁਝ ਚੱਲ ਪਿਆ।
ਅੱਛਾ। ਉਧਰ ਤਾਂ ਵਿਚਾਰੇ ਕਿਤੇ ਗਏ ਨਹੀਂ ਆਪਾਂ।
ਹਾਂ ਦੇ ਇੱਕ ਆਹ ਸੀ ਇੱਥੇ ਲਾਈ ਹੋਈ ਹੈਗੀ। ਹਾਏ, ਇੱਕ ਇੱਥੇ ਲਾਈ ਹੋਈ ਸੀ, ਆ ਮੱਚ ਗਈ ਵਿਚਾਰੀ। ਇੱਕ ਆਹ ਸੀ, ਇੱਕ ਉਹ ਸੀ।
ਓਹੋ ਵਿਚਾਰੇ।
ਹਾਏ, ਆ ਤਾਂ ਮੈਂ ਦੇਖੀ ਹੀ ਨਹੀਂ, ਇੰਨੀਆਂ ਲਾਈਆਂ ਸੀ।
ਕੀ?
ਮਿਰਚਾਂ।
ਇਹ ਪਾਪਾ ਹੀ ਨੇ ਲਾਈਆਂ ਹੋਣੀਆਂ।
ਹਾਂ, ਚੱਲ ਕੋਈ ਗੱਲ ਨਹੀਂ, ਪਾਣੀ ਤਾਂ ਨਹੀਂ ਲਾਉਣੇ ਇਹਨਾਂ ਦਾ, ਕਰਦੇ ਆ ਹੀਲਾ।
ਕਦੋਂ ਹੋਣਗੀਆਂ ਵਿਚਾਰੀਆਂ ਇਹ? ਗਰਮੀ ਤਾਂ ਹੈ ਹੀ ਨਹੀਂ ਸੀਗੀ।
ਬਸ ਇਹ ਤਾਂ ਉਹਦੀ ਖਾ ਲਈਆਂ ਜਿਹੜੀ ਖਾ ਲਈਆਂ।
ਕਦੋਂ?
ਉਹਦੇ ਜਿਹੜੇ ਬੂਟੇ ਜਿਹੇ ਲੈ ਕੇ ਲਾ ਲੈਣੇ ਨਾ, ਉਹ ਵਧੀਆ ਹੁੰਦੀਆਂ ਨੇ।
ਹੁਣ ਤਾਂ ਇਹਨੂੰ ਧੁੰਦ ਮਾਰ ਜੂ।
ਅੱਛਾ।
ਮੇਰੇ ਸ਼ਾਮ
ਆ ਤੁਲਸੀ ਦਾ ਸੀ ਧੁੰਦ ਸਭ ਖਰਾਬ ਕਰ ਦੂਗੀ।
ਹੋਰ ਆ ਮੇਥੇ ਨਾ ਉਦੋਂ ਖਾਸੇ ਸੀ, ਫਿਰ ਮੈਂ ਛੱਡ ਤੇ। ਅੱਜ ਮੈਂ ਕਿਹਾ ਚੱਲ ਸਬਜ਼ੀ ਬਣਾ ਲਾਂਗੇ।
ਧਨੀਆ ਕਿੱਥੇ ਆਪਣਾ?
ਹੈਂ?
ਧਨੀਆ ਆਹ।
ਇੰਨੀ ਕੁ ਦੀ ਸਬਜ਼ੀ ਬਣੂ।
ਕਿਉਂ?
ਆ ਥੋੜੇ ਜਿਹੀ।
ਆਲੂ ਪੈ ਜਾਣਗੇ ਵਿੱਚ ਭੁਰਜੀ।
ਵਿੱਚ ਪਾਲਕ ਪਾ ਲਈ।
ਗਾਜਰਾਂ ਵੀ ਪਈਆਂ ਨੇ। ਹੈਂ?
ਪਾਲਕ ਪਾ ਲਿਓ, ਆ ਦੇਖ।
ਗਾਜਰਾਂ ਪਾ ਲਓ ਵਿੱਚ ਇਹਦੇ।
ਗਾਜਰਾਂ ਵੀ ਪਈਆਂ ਨੇ, ਗਾਜਰਾਂ ਰਾਤ ਖਾਧੀਆਂ ਨੇ। ਫਿਰ ਹਰ ਰੋਜ਼ ਜੀ ਲਾ ਜਾਂਦਾ ਉਸੇ ਸਬਜ਼ੀ ਤੋਂ। ਆਲੂ ਉਬਾਲ ਕੇ ਵਿੱਚ ਪਾ ਲਾਂਗੇ।
ਸਾਰਿਆਂ ਨੇ ਤਾਂ ਖਾਧੀ।
ਆ ਦੇਖੇ ਤੇ ਪੱਤੇ ਮੱਚਣ ਲੱਗ ਗਏ ਇਹਨਾਂ ਦੇ।
ਕਾੜਿਆਂ ਦੇ।
ਦੋ ਜਿਹੜੇ ਰੇਤਾ ਜਿਹਾ ਨਹੀਂ ਪਾਇਆ ਤੇ ਉੱਧਰ ਤਾਂ ਸਬਜ਼ੀ 'ਚ
ਆਹ ਮਿਰਚਾਂ ਤਾਂ ਮੱਚ ਗਈਆਂ।
ਹਾਂ,
ਉਹ ਪਾ ਲਿਆ ਕੇ ਇੱਥੇ ਦੋ ਬੱਠਲ।
ਆ ਦੇ ਆਹ ਮਿਰਚਾਂ ਤਾਂ ਮੱਚੀਆਂ ਪਈਆਂ ਨੇ।
ਰੇਤਾ ਨਹੀਂ ਸੀ ਉਹ ਸਾਲਾ, ਉਹ ਸੀਗਾ।
ਹੂੰ। ਉਹ ਵਧੀਆ ਆ। ਹੁਣ ਉੱਥੇ ਮੇਥੇ ਮੂਥੇ ਨੇ ਭੁਚਾਲ ਆਇਆ ਪਿਆ।
ਉਹ ਤੈਨੂੰ ਕਹਿਣ ਦੀ ਪਾ ਲਾ ਤੁਹਾਨੂੰ, ਤੁਸੀਂ ਤਾਂ ਚੱਕਦੇ ਨਹੀਂ ਸੀ।
ਹੂੰ।
ਇਹਨਾਂ ਨੂੰ ਮੈਂ ਚਕਾ ਕੇ ਪਾਤਾ, ਮੈਂ ਕਿਹਾ ਕਮਰੇ 'ਚ ਇਕੱਠਾ ਕਰਿਆ ਸੀ।
ਉਹ ਤਾਂ ਹੁਣ ਵੀ ਵਧੀਆ।
ਹਾਂ, ਮੈਨੂੰ ਕਦੋਂ ਕਿਹਾ ਹੈਗਾ?
ਉਹ ਜਿਹੜਾ ਥੱਲੇ ਇਹਨਾਂ ਨੂੰ ਕਿਹਾ ਸੀਗਾ, ਇਹ ਪਾਉਂਦੇ ਨਹੀਂ ਸੀਗੇ।
ਅੱਛਾ, ਉਧਰ ਹੀ ਸੀਗੇ। ਹਾਂ
ਉਹ ਥੱਲੇ ਡੁੱਲ ਡਾਲ ਜਿਹਾ ਸਮਾਨ ਕਮਰੇ 'ਚ ਮੈਂ ਸੰਭਰਿਆ ਨਹੀਂ, ਜਦੋਂ ਮੈਂ ਤੇ ਤੁਹਾਨੂੰ ਕਮਰਾ ਸਮਾਰਿਆ ਸੀ,
ਸੋਨੀ ਨੇ ਸਾਰਾ ਸਿੱਟ
ਹਾਂ,
ਵਿੱਚ ਡੀਏਪੀ, ਪੋਟਾਸ, ਇਹੋ ਜਿਹਾ ਸਮਾਨ ਸੀ ਡੁੱਲਿਆ ਹੋਇਆ ਥੱਲੇ। ਨਹੀਂ, ਸਬਜ਼ੀ 'ਚ ਪਵਾ ਤਾ।
ਜਿਹੜਾ ਆਪਾਂ ਬਾਹਰ 'ਚ ਵੀ ਪਾਇਆ ਸੀਗੇ ਨਾ,
ਹੈ ਨੀ।
ਪਾਤਾ ਇਹਦਾ।
ਜੇ ਹੁੰਦਾ ਇੱਕ ਬੱਠਲ ਲਿਆ ਕੇ ਛੱਡ ਦਿੰਦਾ।
ਉਹ ਤਾਂ ਸਾਰਾ ਉਦੋਂ ਟਰਾਲੀ 'ਚ ਲੈ ਗਏ ਸੀ ਪਾ ਕੇ, ਖੇਤ ਪਾਏ
ਸਾਰੀ ਪਾਇਆ ਸੀ।
ਆਹੋ ਆਹ ਡਾਈਆ ਪਾ ਦੇ ਸਾਰੇ ਥੋੜਾ ਥੋੜਾ।
ਡਾਈ ਦਾ ਪਾ
ਡਾਈਆ ਪਾ, ਯੂਰੀਆ ਨਾ ਪਾਈ।
ਯੂਰੀਆ ਨਾ, ਯੂਰੀਆ ਤਾਂ ਨਹੀਂ ਪਾਉਂਦੇ।
ਡਾਈ ਹੀ ਪਾਇਆ ਸੀ ਉਧਰ ਵੀ।
ਹੂੰ।
ਹੂੰ
ਉਦੋਂ ਦੇ ਡਾਈ ਨਾਲ ਬਹੁਤ ਵਧੀਆ ਹੋ ਗਿਆ ਸੀਗਾ।
ਹੁਣ ਵੀ ਡਾਈਆ ਪਾ ਦੇ ਲਾ ਕੇ ਪਾਣੀ।
ਐਂ ਕਹਿੰਦੀ ਆ ਵੀ ਆਹ ਚੱਲ ਪੈਣਗੇ ਜੇ ਪਾਣੀ ਪੂਣੀ ਲਾਈਏ ਹੁਣ ਇਹਨਾਂ ਨੂੰ ਰੇਰੂ ਪਾ ਕੇ।
ਹੋਰ।
ਹੂੰ।
ਇਹ ਪਾਪਾ ਇਹਨੇ ਪੱਟਦੀਆਂ ਉਧਰੋਂ।
ਉਧਰਲੇ ਤਾਂ ਚੱਲ ਪਈਆਂ,
ਲੈ ਇਹ ਵੀ ਚੱਲ ਪਾਣੀ ਪਾਣੀ ਲਾ।
ਚੱਲ ਪੈਣਗੀਆਂ। ਫਿਰ ਛੱਡ ਦੋ ਪੈਪ। ਆਹ ਮੋਟਰ ਚਲਾਇਓ ਸੱਚ, ਉਧਰ ਪੈ ਜੂਗੀ ਦੂਜੀ ਟੈਂਕੀ 'ਚ। ਅੱਜ ਆਪਾਂ ਇੱਧਰ ਹੀ ਕਰਦੇ ਆ ਸਾਰਾ ਕੰਮ।
ਬਈ ਸਾਡੇ ਕੋਲ ਟਾਈਮ ਨਹੀਂ ਇੰਨਾ ਹਨਾ ਵੀ।
ਹੈ ਕਿਉਂ, ਤੁਸੀਂ ਕੀ ਕਰਨਾ ਬਈ?
ਆ ਰਾਵੜ ਉਹਦਾ ਚੱਕਣ ਵਾਲੀ ਆ।
ਬੀਬੀ ਚੱਲੀਏ ਆਪਾਂ।
ਨਾ ਬਈ, ਥੋੜਾ ਜਿਹਾ ਟਾਈਮ ਲਾ ਜਾਓ।
ਅਸੀਂ ਕਹਿੰਦੀ ਅੱਜ ਦਾ ਸਵਾਟਰ ਬੁਣਦੇ ਆ।
ਕਿਉਂ
ਅਸੀਂ ਸਵਾਟਰ ਨਹੀਂ ਬੁਣਨਾ।
ਤੁਸੀਂ ਵਾਟਰ ਬੁੰਨਾ ਨਹੀਂ?
ਸਾਡਾ ਸਾਰਾ ਜ਼ੋਰ ਲੱਗ ਰਿਹਾ
ਪਹਿਲਾਂ ਤਾਂ
ਹੂੰ, ਆਹੋ।
ਸੀ।
12 ਵੱਜ ਗਏ, ਹੁਣ ਤੱਕ ਨੂੰ ਸਲਾਈਆਂ ਹੀ ਮਸਾਈਆਂ ਨੇ ਵਿਚਾਰੀਆਂ ਦੀਆਂ।
ਚੱਲ ਬਸ ਹੁਣ ਫੋਟੋ ਦੇਖਿਆ।
ਕੋਈ ਨਾ, ਆ ਸਰਦੀ ਨਾਲ ਅਗਲੀ ਸਰਦੀ ਪੈ ਜਾਊ ਨਾ ਬਿੱਲੇ, ਉਹ ਕਿਹੜਾ ਵੇਸਟ ਜਾਂਦਾ।
ਆਥਣ ਨੂੰ ਰਾਤ ਅਗਲੀ 5-6 ਦਿਨਾਂ ਚ ਬੁਣ ਦੇਂਗੀ ਉਹਨੂੰ। ਉਹ ਕਿੱਡੀ ਕੀ ਚੀਜ਼ ਹੈ।
ਇਹ ਕਹਿੰਦੇ ਆ ਨਾ ਵੀ ਸਤ ਹੋਣਾ ਨਹੀਂ।
ਹੋਣਾ ਕਿਉਂ ਨਹੀਂ।
ਮੈਂ ਕਦੋਂ ਕਹਿੰਦੀ ਹੋਣਾ ਨਹੀਂਗਾ?
ਕਹਿੰਦੇ ਤਾਂ ਹੈਗੇ ਹੋ।
ਕਿਹੜਾ ਕੰਮ ਸਟਾਰਟ ਕਰਨਾ ਔਖਾ ਹੁੰਦਾਗਾ, ਫਿਰ ਤਾਂ ਹੋ ਜਾਂਦਾਗਾ।
ਫਿਰ ਤਾਂ ਰਜਾਈ ਚ ਬੈਠੀ ਬੁਣੀ ਜਾਏ ਕਰੀ।
15 ਦਿਨ ਤਾਂ ਹੋ ਗਏ, 15 ਹੋ ਗਏ ਕਿ ਮਹੀਨਾ ਹੋ ਗਿਆ ਹੁਲਿਆ ਕੇ ਰੱਖੀ ਨੂੰ ਮੱਲੇ ਪਾਸੋਂ।
ਮਹੀਨਾ ਹੋ ਗਿਆ।
15 ਦਿਨਾਂ ਬਾਅਦ ਇਹ ਚ ਨਾ ਛੱਡਿਓ, ਉਹ ਚ ਛੱਡ ਦੋ ਨੇ। ਮੈਂ ਇੱਥੇ ਬੈਠੀ ਆ,
ਫਿਰ ਪਹਿਲਾਂ ਤਾਂ ਉਸ ਮੈਨੂੰ ਦੱਸਿਆ ਹੀ ਨਹੀਂ ਹੈਗਾ।
ਫਿਰ ਕੋਈ ਗੱਲ ਨਹੀਂ, ਤੇ ਇਹ ਕਿਹੜਾ ਹੁਣੀ ਰਮ ਜੂਗਾ।
ਫਿਰ ਮੈਨੂੰ ਵੱਢਿਆ ਨਹੀਂ ਆ ਨਾ। ਇੱਕ ਮੇਰੇ ਦਰਦ ਘਟ ਗਿਆ ਹੈ।
ਡਾਈਏ ਦੀ ਮੁੱਠੀ ਭਰ ਲੈ। ਡਾਈਏ ਦਾ ਕੌਲਾ ਭਰ ਲੈ, ਮੈਂ ਕਿਹਾ ਵਾਧੂ ਅੱਧਾ ਕੌਲਾ।
ਇੱਥੇ ਹੀ ਪਿਆ, ਇੱਥੇ ਹੀ ਪਿਆਗਾ।
ਇੱਧਰ ਛੱਡਿਆ ਹੋਇਆ ਪਾਣੀ।
ਨਾ ਉਧਰ ਤਾਂ ਆਈਡੀ ਤੇ ਇੱਧਰ ਆਪਾਂ ਕੁਛ ਪਾਇਆ ਹੀ ਨਹੀਂ ਵਿੱਚ।
ਅਰੇ ਸਾਗ ਹੁੰਦਾ ਜਦੋਂ ਤੁਸੀਂ ਕਰੋਗੇ ਪੱਕ ਜਦੋਂ ਰੱਖੇ ਤੋੜ ਦੋ।
ਆਈ ਹੈ, ਕੋਈ ਨਾ ਕਰ ਲਾਂਗੇ,
ਹੁਣ ਕਰਤਾ ਹਟੇ।
ਥੋੜੇ ਦਿਨਾਂ ਨੂੰ ਫੇਰ ਧਰ ਲਾਂਗੇ।
ਇਹ ਹੈ ਮੰਮੀ, ਆਲੂ ਪਾ ਕੇ ਬਣਾ ਲੈਣੇ ਸਾਗ ਨੂੰ।
ਔਰ ਇਹਨੇ ਇਹਨੇ ਧਾਰ ਲਓ ਫਰਿੱਜ 'ਚ।
ਜਿਵੇਂ ਗੁਰਦੁਆਰੇ ਬਣਾਇਆ ਸੀਗਾ ਉਬਾਲ ਕੇ, ਵਿੱਚ ਪਨੀਰ ਪਾ ਲਾਂਗੇ।
ਹਾਂ, ਪਨੀਰ ਦੇ ਟਿੱਕੀਆਂ ਪਾ ਲਾਂਗੇ ਵਿੱਚ।
ਮੈਨੂੰ ਤਾਂ ਐ ਸੀ, ਮੈਂ ਸਵੇਰ ਦੀ ਕਹੀ ਨੇ ਵੀ ਆ ਕੱਖ ਕੱਢਣ ਵਾਸਤੇ ਉਹ ਲਿਆਓ। ਮੈਨੂੰ ਕਹਿੰਦੇ ਨਾ, ਮੈਂ ਉਹਦੇ ਨਾਲ ਗੁੱਡ ਜੇ ਦੇਊ, ਨਾਲੇ ਉਹ ਨਹੀਂ ਲਿਆਂਦੀ ਹੈਗੀ ਚੱਕ ਕੇ।
ਬਸ ਹੋ ਜਾਵੇ।
ਸਲਾਈਆਂ ਲੈਣ ਗਈ ਮੁੜੇ, ਕਹਿੰਦੇ ਹੋਰ ਨਾ ਕਿਤੇ ਲੇਟ ਹੋ ਜਾਣ ਸਲਾਈਆਂ ਬੁਣਨ ਨੂੰ।
ਗੁੱਡ ਤਾਂ ਨਾ ਉਹ ਫਿਰ ਕਹਿੰਦੇ, ਨਾਲੇ ਤੁਸੀਂ ਕਹਿੰਦੇ ਸੀ ਬੁਣਨ ਲੱਗਣਾ।
ਸਾਰਿਆਂ ਦਾ ਜ਼ੋਰ ਲੱਗ ਰਿਹਾ।
ਸਲਾਈਆਂ ਲੈ ਕੇ ਮੁੜੇ।
ਕਰੋ ਨਾ ਕਰੋ ਇੱਥੇ।
ਆਏ ਨਹੀਂ ਬਈ, ਨਾਲ ਲੱਗਣਾ ਪਊ ਬਈ।
ਤੂੰ ਤਾਂ ਉੱਥੇ ਮੇਥੀ ਬਹਾਈ ਰੱਖेंगे ਜਾਣ ਕੇ ਮੈਨੂੰ ਤਾਂ
ਆਏ ਤੁਸੀਂ ਕਹਿੰਦੇ
ਹਾਂ, ਤੇ ਸਾਰਾ ਦਿਨ
ਕੁਝ ਬਣਨਾ ਨਹੀਂ
ਮੇਥੇ ਘੱਟ ਹੋਣਗੇ ਬੀਬੀ,
ਲਾ ਦੋਗੇ।
ਹੈ।
ਮੇਥੇ ਘੱਟ ਹੋਣਗੇ ਤੁਸੀਂ ਕਹਿੰਦੇ।
ਹੂੰ।
ਐਵੇਂ ਤੁਹਾਡੇ ਮੂਲੀਆਂ ਕਿਵੇਂ ਨੇ ਬੀਬੀ?
ਮੇਥੇ ਘੱਟ ਨਹੀਂ।
ਮੈਂ ਤਾਂ ਦੇਖੀਆਂ ਨਹੀਂ ਵਧੀਆ ਹੋਈਆਂ ਪਈਆਂ।
ਕਦੇ ਖਾਧੀਆਂ ਨੀ ਮਾਂ? ਤੁਹਾਡੇ ਤਾਂ ਮਾੜੇ ਉਹ ਕੁਛ ਵੀ ਨਹੀਂ ਇਹ 'ਚ ਤਾਂ, ਉਹ ਪੱਤੇ ਪੱਤੀ ਨੇ।
ਨਾ, ਕਿਉਂ? ਫਿਰ ਇੱਥੇ ਉਹ ਨਹੀਂ ਪਿਆ ਹੋਇਆ।
ਹੈ।
ਹਾਂ ਹਾਂ, ਇਸ ਸਾਲ ਤਾਂ ਮੂਲੀਆਂ ਆਪਾਂ ਤੋਂ ਖਾਧੀਆਂ ਨਹੀਂ ਜਾਂਦੀਆਂ, ਇੰਨੀਆਂ ਹੁੰਦੀਆਂ ਹੁੰਦੀਆਂ ਨੇ, ਹਜੇ ਟਾਈਮ ਹੀ ਥੋੜਾ ਹੋਇਆ
ਮੂਲੀਆਂ ਤੇ ਲਾਈਆਂ ਹੀ ਥੋੜੀ ਨੇ ਸੀ।
ਹੁਣ ਹੋਈ
ਨਾ।
ਆ ਰਿਹਾ ਉਹ ਮਾਸੀ ਦੀ ਗਧੇ ਕੰਨੀ ਸਰੋਂ ਹੋ ਗਈ ਉਹਦੀ।
ਨਹੀਂ, ਪਤਾ ਨਹੀਂ ਕਿਉਂ।
ਹੋ
ਉਹ ਦੇ,
ਮਾਸੀ ਲੜੂ ਆ ਕੇ।
ਮੈਂ ਤਾਂ ਕਹਿੰਦੀ ਸਰੋਂ ਬਾਜ ਕੀ ਗਏ, ਅਸੀਂ ਆਖਿਆ ਕਿਹੜੀ ਗਧੇ ਕੰਨੀ ਕਹਿੰਦੀ ਹਾਂ ਸੀ ਗਧੇ ਕੰਨੀ।
ਉਹ ਦੇ ਗਧੇ ਕੰਨੀ ਸਰੋਂ ਉਹਦੇ।
ਇੱਧਰ
ਹਾਂ
ਹਾਂ, ਉਹ ਸਾਈਡਾਂ ਤੋਂ ਉਹਦੇ ਜਾਮ ਨਹੀਂ ਹੈ ਨਾ।
ਜਿਹੜੇ ਕਹਿੰਦੇ ਸੀ ਚਾਹ ਵਧੀਆ ਹੈਗੀ ਮੇਰੇ ਵਾਲੀ।
ਹਾਂ, ਜਾਮਣੀ ਜੀ ਹੁੰਦਾ ਜੀ। ਆ
ਹਾਂ,
ਕਿਉਂ?
ਦੇ ਆ ਵੀ ਜਾਮਣੀ ਜੀ।
ਬਾਹਲੀ ਵੱਡਾ ਵੱਡਾ ਪੱਤਾ ਹੁੰਦਾ ਉਹ।
ਅੱਛਾ, ਇਹ ਵਧੀਆ ਨਹੀਂ ਹੁੰਦਾ ਵੀ?
ਹਾਂ, ਬੜੇ ਬੜੇ ਪੱਤੇ ਵਾਲੀ ਆ। ਇਹ ਉਹਦੇ ਲੈ ਕੇ ਦਿੱਤੀ ਤੁਹਾਨੂੰ ਮੈਂ।
ਉਹ ਦੇਖਣ ਨੂੰ ਹੋ ਤਾਂ ਹੀ ਤਾਂ ਸਾਗ ਨਾ ਜਮੀ ਵੀ ਤੇਜ਼ਾਬ ਨਹੀਂ ਬਣਿਆ ਹੈਗਾ ਵੀ ਕਿਵੇਂ ਬਣਦਾ ਹੁੰਦਾ, ਜਿੰਨਾ ਮਰਜ਼ੀ ਖਾਈ ਚੱਲ, ਪੂਰਾ ਵੀ ਤੇਜ਼ਾਬ ਨਹੀਂ
ਉਹੀ ਆ, ਤੇਜ਼ਾਬ ਨਹੀਂ ਬਣਦਾ ਉਹਦੇ ਨਾਲ।
ਅੱਗੇ
ਬਣਿਆ ਹੈਗਾ।
ਆਹ ਪੱਤੇ ਨਾਲ।
ਆਪਾਂ ਇਹੀ ਬੀਜਦੇ।
ਆ ਜਿਹੜੀ ਗਧੇ ਉਹ ਖੜੀ,
ਹਾਂ, ਗਧੇ ਕੰਨੀ ਨਾਲ ਬਾਹਲੀ ਵਧੀਆ
ਅੱਛਾ, ਇਹ ਵਧੀਆ ਮਤਲਬ ਫਿਰ ਤਾਂ।
ਉਹ ਤੇ ਖੜੀ।
ਫੇਰ
ਹੈਗੀ, ਪੂਰਾ ਵੀ ਤੇਜ਼ਾਬ ਨਹੀਂ ਬਣਿਆ ਹੈਗਾ।
ਆ ਇਹਦਾ ਨਾ ਸਾਗ ਕੁਛ ਨਹੀਂ ਹੁੰਦਾ, ਸਾਗ ਤਾਂ ਉਹ ਵਧੀਆ ਹੁੰਦਾ,
ਤੇਜ਼ਾਬ ਤੋਂ ਬਿਨਾਂ ਇਹਦਾ ਨਾ ਤੇਜ਼ਾਬ ਬਣਦਾ ਹੁੰਦਾ।
ਹੈ ਗਧੇ ਕੰਨੀ ਦਾ
ਸਾਗ ਤਾਂ ਉਹੀ ਵਧੀਆ ਹੁੰਦਾ।
ਹਾਂ,
ਅੱਛਾ, ਸਰੋਂ ਵੀ ਦੋ ਤਰ੍ਹਾਂ ਦੀ ਹੁੰਦੀ ਹੈ।
ਸਾਗ ਬਾਹਲਾ ਵਧੀਆ ਬਣਿਆ।
ਕਈ ਤਰ੍ਹਾਂ ਦੀ ਹੁੰਦੀ ਤੇ
ਅੱਛਾ।
ਤਿੰਨ ਚਾਰ ਆ, ਇੱਕ ਤਰ੍ਹਾਂ ਦੀ ਆਹ, ਇੱਕ ਹੋਰ ਇਹਦੇ ਤਰ੍ਹਾਂ ਦੀ।
ਇੱਕ ਤੋੜੀਆ ਹੁੰਦਾ ਕੂੜਾ ਕੂੜਾ।
ਹੂੰ,
ਉਹ ਵਧੀਆ ਨਹੀਂ ਹੁੰਦਾ?
ਬਸ ਰਾਜ ਆ ਰੱਖ ਦੇ,
ਕੱਲ ਅਸੀਂ ਹੈ
ਵਾਧੂ ਆ।
ਨਾ, ਫਿਰ ਕੀ ਕਰਾਂਗੇ?
ਫੇਰ ਵੱਟ ਉਹ ਕਰ ਲੈ।
ਉਹ ਮਾੜਾ ਜਿਹਾ ਬਣ ਜੂ।
ਆਹ ਤੇ ਉੱਠੀ ਤਾਂ ਜਾਂਦਾ ਮਗਰ।
ਕਿਤੇ ਰੋਟੀ ਰੂਟੀ ਚ ਪਾ ਲਈ। ਆਹ
ਹੋਰ
ਪਰਸੋਂ ਇੱਥੇ ਪਾ ਕੇ ਹਟਿਆ, ਪਰਸੋਂ ਇੱਥੇ ਪਾ ਕੇ ਹਟਿਆ ਸੀ।
ਫਿਰ ਆਹ ਵਾਧੂ ਨੇ।
ਆਹ ਖਾਜ ਪਾਉਣੇ ਨੇ, ਖਾਜ ਪਾਉਣੇ
ਹੈ ਇਹ ਸਬਜ਼ੀ ਬਣਾਉਂਗੀ।
ਸਬਜ਼ੀ ਬਣਾਉਣੀ ਹੈ ਤਾਂ।
ਬਸ ਬਹੁਤ ਨੇ ਮੇਰੇ, ਫਿਰ ਕੌੜੀ ਹੋ ਜੂਗੀ।
ਹੋਰ
ਮਿਰਚਾਂ ਨਾਲ ਵੀ ਕੌੜੀ ਹੁੰਦੀ।
ਹੋਰ
ਤੁਸੀਂ ਇਹਨੂੰ ਪਾਣੀ ਇਹ ਚ ਨਹੀਂ ਪਾਣੀ ਛੱਡਿਆ ਹੋਇਆ ਹੈਗਾ, ਆਹ ਟੈਂਕੀ 'ਚ ਨਹੀਂ ਜਾਂਦਾ ਇਹ ਪਾਣੀ।
ਮੈਂ ਛੱਡਿਆ ਆ।
ਬਾਹਰ ਤੁਸੀਂ ਤੇ ਬਰਾਬਰ ਜੇ ਕਰੀ ਬੈਠੋਗੇ।
ਦੋਨੇ ਦੋਨਾਂ ਜਾਣਾ, ਉਧਰ ਨਾਲ ਇੱਧਰ।
ਇਹ 'ਚ ਰੇ ਜ਼ਰੂਰ ਪਾਇਓ।
ਆ ਮਿਰਚਾਂ ਮੱਧਦੀਆਂ।
ਹੋਰ ਮਿਰਚ ਮੱਧੀ ਗਈ ਇੱਕ
ਪਾਪਾ ਹੀ ਗਾਲਾਂ ਦੇਣਗੇ। ਇਹ
ਇਹ ਕਿੱਥੇ
ਨਾ ਕਰਤੀ ਖੜੀ
ਅੱਜ ਕਿੱਧਰ ਗਏ? ਆਪਾਂ ਦਿਖੇ ਨਹੀਂ ਪਾਪਾ ਜੀ।
ਇੱਕ ਆ ਪੈਰਾਂ 'ਚ ਹੋਰ ਪਈ ਆ ਤੇਰੇ ਮਿੱਟੀ ਹੈਗੀ ਆ, ਉਹ ਦੇ ਥੱਲੇ ਡਿੱਗੀ ਪਈ।
ਹੈ ਹੀ ਨਹੀਂ ਇੱਥੇ।
ਉਹ ਉਹਦੇ ਦਵਾ ਤੇ ਗਏ
ਕਿੱਥੇ? ਮੈਂ ਤਾਂ ਦੀਦੀ ਨਹੀਂ।
ਉਹ ਮਿੱਟੀ ਦੇ ਵਿਚਾਲੇ ਡਿੱਗੀ ਪਈ ਆ, ਮੈਨੂੰ ਦਿਖੀ ਜਾਂਦੇ ਨੇ।
ਹੋਣਗੇ।
ਆਹਾ
ਇੱਧਰ ਉਰਾਂ ਉਰਲੇ ਪਾਸੇ ਮੈਂ ਹਾ ਦੇ, ਮੈਨੂੰ ਇੱਥੋਂ ਦਿਖੀ ਜਾਂਦੀ, ਦੇਖ ਲੈ।
ਆ ਸੀ, ਦਿਸੀ ਨਹੀਂ। ਚੱਲ ਪਹਿਲਾਂ ਤਾਂ ਦੇਖ ਦੇਖ ਬੈਠੀ ਗਈ।
ਚਲੋ।
ਆ ਤਾਂ ਮੈਨੂੰ ਅੱਜ ਪਤਾ ਲੱਗਿਆ ਵੀ ਇੱਥੇ ਵੀ ਮਿਰਚਾਂ ਨੇ।
ਆ ਉਰਾਂ ਤੱਕ ਨੇ, ਕਿੰਨੀਆਂ
ਇਹ ਪਤਾ ਹੀ ਮੱਦਦੇ ਹੋਣ, ਇਹ
ਹਾਂ,
ਵਿਚਾਰੀਆਂ ਹੋ ਰਹੀਆਂ ਨੇ।
ਪਤਾ ਹੀ ਮੱਦਤੇ ਹੋਣਗੇ।
ਨਾ ਨਾ, ਉਧਰ ਤਾਂ ਮੈਂ ਗਈ ਨਹੀਂ ਹੈਗੀ, ਮੈਂ ਕਿਹੜਾ ਇੱਥੇ ਕੁਛ ਕਰਿਆ ਗਾ।
ਇਹ ਤਾਂ ਇੱਕ ਹੋ ਜੇ ਉਹੀ ਬਹੁਤ ਹੈ।
ਆ ਜਾ ਨਬੂ।
ਚਲੋ।
ਰਮਾਈ ਅੱਜ ਉਧਰਲੀ ਬਾੜੀ ਚ ਮਾੜਾ ਜਿਹਾ ਜਾ ਕੇ ਆਈ ਹੁਣ।
ਲੈ
ਉਧਰਲੀ ਬਾੜੀ ਚ ਪਾਇਆ ਸੀਗਾ, ਉਹ ਤਾਂ ਹਜੇ ਰਮਾਉਣ ਵਾਲੀ ਹੈ ਨਹੀਂ ਗੀ ਨਾ।
ਸਾਰੀ ਸਾਰੇ ਉਹਦੇ ਤਾਂ ਮੈਂ ਥੋੜਾ ਹੀ ਹੈਗਾ, ਮੈਂ ਤਾਂ ਜਿਵੇਂ ਲਫਾਫਾ ਭਰਿਆ
ਉਧਰਲੀ ਚ ਪਾਤਾ। ਮੈਂ ਕਹਿੰਦੀ ਮੇਥਿਆਂ ਚ ਨਾ ਪਾਇਓ, ਧਨੀਏ ਦੇ ਚ ਪਾ ਦਿਓ, ਉੱਥੇ ਤਾਂ ਵਧੀਆ ਨੇਗੇ।
ਕਿਉਂ
ਇਹਨੂੰ ਕੀ ਕਹਿੰਦੇ? ਜਿੰਕ ਕਹਿੰਦੇ?
ਕੀ
ਡੀਏਪੀ ਹੈਗਾ ਜਿਹੜਾ ਕਾਲਾ ਜਿਹਾ ਹੁੰਦਾ, ਉਹ ਡੀਏਪੀ ਹੁੰਦਾਗਾ।
ਅੱਛਾ। ਚਿੱਟਾ ਨਹੀਂ ਹੁੰਦਾ ਨਾਲੇ?
ਜਿਹੜਾ ਚਿੱਟਾ ਹੁੰਦਾ ਦੂਜਾ ਰੇ ਹੁੰਦਾਗਾ।
ਜਿਹੜੀ ਉਹ ਜਿਹਨੂੰ ਲੋਕ ਮੰਗਦੇ ਹੁੰਦੇ ਆ।
ਉਹਨੂੰ ਕੀ ਕਹਿੰਦੇ ਹੁੰਦੇ ਨੇਗੇ? ਯੂਰੀਆ।
ਜਿਹੜਾ ਇੱਥੇ ਆਉਂਦਾ ਨਹੀਂ।
ਡੀਏਪੀ ਨਹੀਂ ਹੁੰਦਾ ਸੀਗਾ, ਯੂਰੀਆ ਦਾ ਹੈਗਾ ਸੀ।
ਹੈ ਨਹੀਂ ਕੁਛ
ਅੱਛਾ, ਮੈਂ ਕਿਹਾ ਕਿਤੇ ਉਹ ਚਿੱਟਾ ਚਿੱਟਾ ਨਹੀਂ ਲੱਭ, ਮੈਂ ਕਿਹਾ ਕਿਤੇ ਚਿੱਟਾ ਚਿੱਟਾ ਨਹੀਂ ਲੱਭਦਾ ਹੁੰਦਾ।
ਹੋਰ ਕਣਕ 'ਚ ਡੀਏਪੀ ਪੈਂਦਾ ਹੁੰਦਾ।
ਕਿੱਥੇ, ਸਾਰਾ ਫਿਰ ਉਧਰ ਹੀ ਪਾ ਦਿੰਦੇ ਨੇ।
ਇੱਕ ਵਾਰ ਉਹ ਦੂਜਾ ਵੀ ਨਹੀਂ ਮਿਲਦਾ ਸੀ,
ਆ ਸਾਗ ਚ ਪਾ ਦੋ।
ਯੂਰੀਆ ਵੀ ਨਹੀਂ ਮਿਲਦਾ ਸੀ ਇੱਕ ਵਾਰੀ, ਉਹਦਾ ਵੀ ਥੋੜ ਪਈ ਸੀ।
ਹਾਂ।
ਤੇ ਇਹਦੀ ਡੀਏਪੀ ਦੀ ਵਾਲੀ ਸੀਗੀ, ਵਿਚਾਰਿਆਂ ਨੇ ਦਿੱਤਾ ਹੀ ਨਹੀਂਗਾ, ਸਭ ਹੀ ਰਹਿ ਗਏ, ਗਾਲਾਂ ਗੁਲਾਂ ਦੇ ਕੇ ਹਟ ਗਏ।
ਫਿਰ ਜਦੋਂ ਹੈ ਹੀ ਨਹੀਂ ਸੀ, ਕੀ ਕਰਿਆ ਜਾਂਦਾ।
ਹੋਰ।
ਲਓ ਜੀ, ਇੱਧਰ ਮੇਰੇ ਮੇਥੇ ਕੁਛ ਚੀਰਨ ਵਾਲੇ ਰਹਿ ਗਏ, ਕੁਛ ਮੈਂ ਚੀਰ ਲਏ ਤੇ ਕੱਪੜਾ ਲੀੜਾ ਹਜੇ ਤਾਰ ਤੇ ਪਿਆ ਹੈਗਾ। ਟਾਈਮ ਹੈ ਜਿਹੜਾ 2:30 ਵੱਜ ਗਏ, ਮੱਝਾਂ ਮੈਂ ਬੰਨਿਆ ਹੀ, ਹੁਣ ਭਾਂਡੇ ਭੁੰਡੇ ਸਾਫ਼ ਕਰਦੇ ਕਿਵੇਂ ਸੈਲਫ ਤੇ ਸਾਰਾ ਕੁਛ ਖੰਡਿਆ ਰੱਖਿਆ ਹੈਗਾ।
ਹਰੀ ਦੱਸਣ ਹਰੀ ਵਾਲੀ ਮਗਰ
ਰੋਟੀ ਰੂਟੀ ਖਾ ਕੇ ਹਟਿਆ, ਚਾਹ ਪਾਣੀ ਪੀ ਕੇ ਹਟਿਆ ਨਾ, ਕਿਸੇ ਨੇ ਲੱਡੂਆਂ ਨਾਲ ਚਾਹ, ਕਿਸੇ ਨੇ ਰੋਟੀ ਨਾਲ ਚਾਹ।
ਕਿੱਧਰੋਂ ਮੁੜਦੇ, ਕਿੱਧਰ ਨੂੰ ਜਾਂਦੀ ਆ? ਹਾਂ ਬਸ ਮਗਰ ਚੱਲ ਹੁਣ।
ਆਹ ਤਾਂ ਢੋਲੀ ਅਸੀਂ ਬਾਹਰ ਹੀ ਰੱਖ ਦਿਆਂਗੇ। ਰਾਤ ਮੈਂ ਜਮੀ ਬਾਹਰੇ ਭੁੱਲ ਗਈ, ਰਾਤ ਨੂੰ ਵੀ ਮਹਾਂ ਕਿਤੇ ਬਿੱਲੀਆਂ ਨਾ ਚਿੰਬੜੀਆਂ ਰਹਿਣ, ਪਰ ਰਾਤ ਨੂੰ ਚਿੰਬੜੀਆਂ ਨਹੀਂ ਹੈਗੀਆਂ। ਤੇ ਨਹੀਂ ਬਸ ਕਮਰੇ 'ਚ ਲੈ ਜਾਣੀ, ਅੰਦਰ ਕੀੜੀਆਂ ਚੜ ਜਾਂਦੀਆਂ ਨੇ ਰਸੋਈ 'ਚ, ਪਤਾ ਨਹੀਂ ਕਾਹਤੋਂ।
ਕੱਲ ਨੂੰ ਤਾਂ ਬਾਰਿਸ਼ ਹੋ ਜੂ।
ਇੱਧਰ ਦਾਦੀ ਪੋਤੀ ਦਾ ਜ਼ੋਰ ਲੱਗ ਰਿਹਾ ਹੈਗਾ। ਲੋ ਜੀ, ਆਪਾਂ ਚਾਹ ਪਾਣੀ ਪੀ ਲਿਆ, ਹੁਣ ਕਰਦੀ ਆ।
ਆਹ ਵਾਲੇ ਨੇ ਆਲੂ। ਮੈਂ ਦੇ ਦੂੰਗਾ।
ਮੈਂ ਵੱਧ ਵਾਲੇ ਨੇ, ਮੈਨੂੰ ਪਤਾ ਹੈਗਾ, ਮੈਂ ਖਾਏਂਗੀ, ਮੈਨੂੰ ਵੀ ਵਧੀਆ ਲੱਗਦੇ ਨੇਗੇ ਖਾਣ ਨੂੰ ਉਬਾਲੇ ਹੋਏ ਜਾਂ ਭੁੰਨ ਕੇ।
ਹਾਂ, ਵਧੀਆ ਲੱਗਦੇ ਨੇ।
ਆਪਣੀ ਮਾਨਤ ਵਾਲਾ ਖਾਂਦੇ।
ਹੋਰ ਆਲੂ ਵੈਸੇ ਵੀ ਕਹਿੰਦੇ ਜਿਹਨੂੰ ਕੈਲਸ਼ੀਅਮ ਦੀ ਘਾਟ ਹੈਗੀ, ਕਹਿੰਦੇ ਆਲੂ ਭੁੰਨ ਕੇ ਪਤਾ ਨਹੀਂ ਖਾਣੇ ਚਾਹੀਦੇ ਨੇਗੇ।
ਜੁੜਿਆ।
ਰਾਤ ਆਖਰੀ ਨੇ ਸੌਣ ਲਾ ਲਿਆ, ਉਹ ਕਿਤੇ ਸੌਂਦਾ ਸੀ।
ਹਾਂ। ਹੂੰ।
ਨਾਨੂ ਮੈਂ ਦੁੱਧੂ, ਨਾਨੂ ਮੈਂ ਦੁੱਧੂ, ਉਹ ਦੁੱਧੂ ਮੈਂ ਸੁਣ ਗਿਆ।
ਹਾਂ।
ਦੀਦੀ ਮੈਂ ਦੁੱਧੂ ਰੋਣ ਲੱਗ ਗਿਆ ਕੰਨ ਕੋਲ ਬਾਤ, ਉਹਨਾਂ ਨੂੰ ਠੰਡੇ ਵਾਲ ਲਾ ਲਏ, ਜੇ ਦੰਦ ਕੱਢੇ, ਬੁਰੇ ਹਾਲ।
ਅੱਛਾ।
ਭੋਲਾ ਭੋਲਾ ਜਿਹਾ।
ਮੇਥੇ ਮੈਂ ਚੀਰ ਲਏ, ਧੋ ਕੇ ਰੱਖੇ ਸੀਗੇ, ਮੈਂ ਕਿਹਾ ਪਾਣੀ ਜਾਂ ਨੁੱਚੜ ਜੂਗਾ। ਹਜੇ ਆਲੂ ਮੇਰੇ ਛਿੱਲਣ ਵਾਲੇ ਪਏ ਨੇ।
ਕੌੜੇ ਤਾਂ ਹੈ ਨਹੀਂ ਵੈਸੇ ਵੀ।
ਕੀ
ਬਾਲਾ ਖਰਾਬ ਆ।
ਲੱਗਦੇ ਨਹੀਂ ਕੌੜੇ। ਮੇਥੇ।
ਹੈ ਉਹ ਹੀ ਲੱਗਿਆ ਇਹਨਾਂ ਨੂੰ।
ਮੇਥੇ।
ਇੱਕ ਭੈਣ ਕਹਿੰਦੀ ਸੀਗੀ, ਕਹਿੰਦੀ ਤੁਸੀਂ ਵੀ ਪਿਆਜ਼ ਵਗੈਰਾ ਪਾ ਲੈਂਦੇ ਵਿੱਚ ਨਾ, ਵੀ ਪਾਇਆ ਸੀ ਸਾਰਾ ਕੁਝ, ਉਹੀ ਉਹਨਾਂ ਨੂੰ ਪਤਾ ਨਹੀਂ ਕਿਵੇਂ ਜੇ ਕੌੜੇ ਲੱਗੇ ਨਾ, ਪੀਸ ਕੇ ਨਹੀਂ ਅਸੀਂ ਕਦੇ ਪਾਏ ਸੀਗੇ, ਬਸ ਤਾਂ ਕਰਕੇ ਹੋ ਗਿਆ।
ਜੁੜਿਆ।
ਜਾਂ ਕਈ ਵਾਰ ਆਪ ਦਾ ਮੂੰਹ ਵੀ ਖਰਾਬ ਹੁੰਦਾ, ਤੇਜ਼ਾਬ ਤਜੂਬ ਵਧਿਆ ਹੋਵੇ ਨਾ, ਉਦੋਂ ਵੀ ਮੂੰਹ ਕੌੜਾ ਹੋ ਜਾਂਦਾ ਗਾ।
ਸਾਡੇ ਵਾਲਾ ਕੁਝ ਖਾਂਦੇ ਵੀ ਨਹੀਂ।
ਸਾਨੂੰ ਨਹੀਂ ਲੱਗੇ ਹੈਗੇ ਕੌੜੇ, ਸਾਨੂੰ ਤਾਂ ਵਧੀਆ ਲੱਗੇ।
ਆਈ ਨਹੀਂ ਪਤਾ ਜੇ ਬੜਾ ਕੁਝ ਬਾਰੇ ਫਿਰ ਐਂ ਕਹਿੰਦੇ ਨੇ ਖਾਂਦੇ ਨਹੀਂ ਤਾਂ ਵਧੀਆ ਨਹੀਂ।
ਤੇ ਇੱਕ ਵਾਰ ਮੈਨੂੰ ਵੀ ਇਹੀ ਹੋ ਗਿਆ ਸੀਗਾ, ਮੈਂ ਕੋਈ ਵੀ ਸਬਜ਼ੀ ਖਾਂਦੀ, ਰੋਟੀ ਖਾਂਦੀ, ਕੁਝ ਵੀ ਖਾਂਦੀ, ਮੈਨੂੰ ਮੂੰਹ ਨਾ ਕੌੜਾ ਹੋਣ ਲੱਗ ਗਿਆ ਹਰ ਇੱਕ ਚੀਜ਼ 'ਚ ਹੀ।
ਹੂੰ।
ਮੈਂ ਕਾਫੀ ਟਾਈਮ ਤੱਕ ਦੱਸਿਆ ਨਹੀਂ, ਫਿਰ ਮੈਂ ਇੱਕ ਦਿਨ ਡਾਕਟਰ ਆਇਆ, ਫਿਰ ਮੈਂ ਦੱਸਿਆ, ਮੈਂ ਐਂ ਕਰਕੇ ਮੈਨੂੰ ਤਾਂ ਐਂ ਔਖਾ ਨਾ ਕੋਈ ਵੀ ਚੀਜ਼ ਖਾਣੀ ਮੈਨੂੰ ਕੌੜੀ ਲੱਗਦੀ ਹੈ। ਫਿਰ ਉਹ ਕਹਿੰਦੇ ਭਾਈ ਤੇਜ਼ਾਬ ਵਧਿਆ ਹੈਗਾ, ਕਹਿੰਦੇ ਤੇਜ਼ਾਬ ਵਾਲਾ ਕੈਪਸੂਲ ਹੈ। ਉਹੀ ਗੱਲ ਮੈਨੂੰ ਨਾ ਦੋ ਤਿੰਨ ਖੁਰਾਕਾਂ ਦੇ ਕੇ ਵਧੀਆ ਠੀਕ ਹੋ ਗਈ ਉਹਦੇ ਨਾਲ, ਮੁੜ ਕੇ ਨੀ ਮੂੰਹ ਕੌੜਾ ਹੋਇਆ ਹੈਗਾ। ਨਹੀਂ ਪਹਿਲਾਂ ਮੈਨੂੰ ਇੰਨੀ ਟੈਨਸ਼ਨ ਵੀ ਮੇਰਾ ਮੂੰਹ ਐ ਕੌੜਾ ਕਾਹਤੋਂ ਹੋਣ ਲੱਗਾ। ਕਹਿ ਦਿੰਦੇ ਨੇ ਕਿ ਵੀ ਜਿਹਨੂੰ ਸ਼ੂਗਰ ਹੋਵੇ ਉਹਦਾ ਮੂੰਹ ਕੌੜਾ ਹੁੰਦਾ ਹੈਗਾ। ਮੈਨੂੰ ਐ ਟੈਨਸ਼ਨ ਵੀ ਕਿਤੇ ਮੈਨੂੰ ਸ਼ੂਗਰ ਨਾ ਹੋਵੇ ਨਾ। ਮੇਥੇ ਵਾਲੀ ਰੋਟੀ, ਇਕੱਲੇ ਮੇਥੇ ਨਹੀਂ ਹੈਗੇ ਸੀ, ਸਾਰਾ ਕੁਝ ਹੀ ਪਾਇਆ ਹੋਇਆ ਸੀਗਾ, ਮਿਰਚਾਂ ਵੀ ਪਾਈਆਂ ਸੀਗੀਆਂ। ਪੁੱਛਣਾ ਇਹਦਾ ਦੁੱਧ ਨਾ ਅੱਜ ਬੜਾ ਕੰਮ ਖਰਾਬ ਹੋਇਆ। ਸਵੇਰੇ ਮੈਂ ਅੱਗੇ ਝਾੜੂ ਲਾਉਂਦੀ ਲਾਉਂਦੀ ਦੁੱਧ ਰੱਖ ਜਾਂਦੀ ਹੈਗੀ, ਮੇਰੇ ਝਾੜੂ ਲਾਉਂਦੀ ਲਾਉਂਦੀ ਬਾਹਰ ਚ ਨਾ ਦੁਕਾਨ ਸੰਭਰਦੀ, ਝਾੜੂ ਬਾਹਰ ਸੰਭਰਦੀ ਆ, ਉਦੋਂ ਦੁੱਧ ਗਰਮ ਹੋ ਜਾਂਦਾ ਗਾ। ਅੱਜ ਤਾਂ ਸਾਰੇ ਦੁੱਧ ਹੀ ਨਿਕਲ ਗਿਆ। ਮੈਂ ਝਾੜੂ ਪਹਿਲਾਂ ਲਾਤਾ, ਦੁੱਧ ਧਾਰ ਮੈਂ ਬਾਅਦ ਚ ਕੱਢ ਕੇ ਮੈਂ ਦੁੱਧ ਰੱਖ ਗਈ ਤੇ ਗਾਈ ਦੀ ਧਾਰ ਚੋਣ ਗਈ ਭਈ ਉੱਥੇ। ਹੁਣ ਗਾਈ ਦੀ ਧਾਰ ਦੇ ਟਾਈਮ ਲੱਗ ਜਾਂਦਾ ਥੋੜਾ ਜਿਹਾ। ਉਦੋਂ ਤਾਂ ਪਾਪਾ ਜੀ ਵੀ ਆ ਗਏ, ਉਹਨਾਂ ਨੇ ਆ ਕੇ ਗੈਸ ਬੰਦ, ਗੈਸ ਤਾਂ ਉਹਨਾਂ ਨੇ ਬੰਦ ਹੀ ਨਹੀਂ ਕਰਿਆ, ਦੁੱਧ ਲਾ ਕੇ ਰੱਖਦਾ ਸਾਈਡ ਤੇ, ਦੇਖੀ ਜਾਣ ਵੀ ਕੀ ਕਰਾਂ, ਦੁੱਧ ਆਏ ਚੱਲਿਆ ਪਿਆ ਸਾਰਾ ਹੀ, ਅੱਧਾ ਦੁੱਧ ਨਿਕਲਿਆ ਪਿਆ ਇਹਦਾ ਸਾਰੀ ਆ।
ਪਤਾ ਨਹੀਂ ਲੱਗਿਆ ਉਹਨਾਂ ਨੇ ਵੀ ਕੀ ਕਰੀਏ।
ਹੁਣ ਮੈਂ ਖੁਰਚ ਖੁਰਚ ਮਸਾਂ ਲਾਹਿਆ ਹੈਗਾ, ਤੜਕੇ ਵੀ ਮੈਂ ਸਵੇਰੇ ਵੀ ਲਾਹਿਆ ਸਾਰਾ ਦੁੱਧ। ਉਹ ਅਸੀਂ ਕੱਪੜੇ ਨਾਲ ਉਹ ਕਰਕੇ ਨਾ ਪੌਣੇ ਜੇ ਨਾਲ ਫਿਰ ਉਹਨੂੰ ਪਾਇਆ ਕੁੱਤੀ ਨੂੰ।
ਤੇ ਫਿਰ ਉਹ ਕਰਿਆ। ਇਹ ਹਜੇ ਵੀ ਸਾਰਾ ਇਹਦੇ ਆਲੇ ਦੁਆਲੇ ਜੰਮਿਆ ਪਿਆ ਗਾ। ਬਹੁਤ ਮੈਂ ਬੁਰਸ਼ ਜਿਹਾ ਮਾਰ ਮਾਰ ਲਾਇਆ ਸੀਗਾ, ਫਿਰ ਵੀ ਰਹਿ ਗਿਆ। ਸਵੇਰੇ ਸਵੇਰੇ ਉਹੀ ਗੱਲ, ਪਤਾ ਨਹੀਂ ਕੀ ਹੋ ਗਿਆ, 2-3 ਦਿਨ ਹੋ ਗਏ, ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ, ਸੈਟਿੰਗ ਹੀ ਨਹੀਂ ਹੋ ਰਹੀ ਕਿਸੇ ਕੰਮ ਦੀ ਵੀ। ਕਦੇ ਕੋਈ ਨੁਕਸਾਨ ਹੋ ਗਿਆ, ਕਦੇ ਕੋਈ ਹੋ ਗਿਆ।
ਬੀਬੀ ਨੂੰ ਹੀ ਪੁੱਛ ਲਓ।
ਬੀਬੀ ਦਾ ਹਾਲ ਵੀ ਪੁੱਛ ਲਓ। ਬੀਬੀ ਬਿਨਾਂ ਗੱਲ ਤੋਂ ਵੰਝ ਤੇ ਚੜੀ ਹੋਈ ਹੈ, ਦੀਂਹਦਾ ਨਹੀਂ ਭਾਲਦਾ ਨਹੀਂ, ਸਲਾਈਆਂ ਲਾ ਕੇ ਹੋਏਗੀਆਂ।
ਐਨਕ ਦੀ ਅੱਖ ਨਿਕਲ ਗਈ।
ਦਾਦੀ ਪੋਤੀ ਉਧਰੋਂ ਕੁੰਡਾ ਨਿਕਲ ਗਿਆ, ਉਧਰੋਂ ਐਨਕ ਦੀ ਅੱਖ ਨਿਕਲ ਗਈ। ਮੈਨੂੰ ਦੋਨੀ ਨਾ ਦੱਸਣਾ, ਇੱਕ ਤਾਂ ਕਰੇ ਕੁੰਡਾ ਨਿਕਲ ਗਿਆ, ਇੱਕ ਕਰੇ ਐਨਕ ਨਿਕਲ ਗਈ। ਆਏ ਹਾਏ, ਬਾਹਲੇ ਹੱਸੇ।
ਆਹ ਤੇ ਨਵੀਂ ਤੂੰ ਉਹੀ ਕਰਦੀ।
ਕੀ ਕਰ ਗਈ?
ਜਦੋਂ ਦੋਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ, ਫਿਰ ਹਾਰ ਕੇ ਮੈਂ ਫੜ ਲੈਣੀ, ਲੈ ਭਈ ਮੈਂ ਦੇਖ ਲੈਣੀ ਹੈਗੀ।
ਤੁਹਾਡੀ ਨਿਗਾਹ ਵੀ, ਤੁਹਾਡੇ ਸਕਿੱਲ ਵੀ ਹੈ, ਤੁਹਾਨੂੰ ਆਉਂਦੀ ਵੀ ਹੈ।
ਫਿਰ ਹੁਣ ਮੈਨੂੰ ਟਾਈਮ ਨਹੀਂ ਹੁੰਦਾ, ਬਸ ਐ ਹੈ ਮੇਰੇ ਲਵੇ ਟਾਈਮ ਨਹੀਂ।
ਇੱਕ ਦੀ ਨਿਗਾਹ ਨਹੀਂ, ਇੱਕ ਨੂੰ ਆਉਂਦਾ ਨਹੀਂ, ਫਿਰ ਉਹ ਦੱਸਿਆ ਵਾਲਾ।
ਐਂ ਰਲ ਮਿਲ ਕੇ ਕਰ ਲਾਂਗੇ, ਕੋਈ ਗੱਲ ਨਹੀਂ। ਸਿੱਖਦੇ ਸਿੱਖਦੇ ਤਾਂ ਬਹੁਤ ਕੁਝ ਹੁੰਦਾ ਗਾ।
ਜਿਹਨੇ ਲੈਣੀ ਹੈ 1000 ਰੁਪਏ। ਇਹ ਮਿਹਨਤ ਵੀ ਵਾਲੀ ਲੱਗੇ ਕਾ ਮਿਹਨਤ ਵੀ ਵਾਲੀ ਲੱਗੇ ਤਿੰਨ ਤਿੰਨ ਜਣਿਆਂ ਦੀ।
ਲੈਣ ਵਾਲੀ ਬਸ ਹੈ। ਹਾਂ,
1000 ਰੁਪਏ ਅੱਧਾ ਅੱਧਾ ਵੰਡ ਲਾਂਗੇ।
ਅੱਛਾ,
ਮੇਰਾ ਵੱਧ ਹਿੱਸਾ, ਤੁਸੀਂ ਅੱਧਾ ਅੱਧਾ ਵੰਡ ਲਿਓ।
ਤੂੰ ਤਾਂ ਤੇਰਾ ਥੋੜਾ ਜ਼ੋਰ ਵੱਧ ਲੱਗਿਆ ਹਨਾ।
ਮੈਂ ਛੋਟੀ ਹਾਂ।
ਮੈਂ ਤਾਂ ਕਿਹਾ ਸੀਗਾ, ਮੈਂ ਵੀ ਤਾਂ ਸਿੱਖਣਾ, ਪਰ ਮੇਰੇ ਲਈ ਤਾਂ ਟਾਈਮ ਨਹੀਂ। ਮੈਂ ਬੇਅੰਤ ਕੋਲੇ ਵਗ ਜਾ, ਉਹ ਵਾਧੂ ਬੁਣਦੇ ਆ ਕੋਟੀਆਂ ਕੁੱਟੀਆਂ, ਤੇ ਉਹਨਾਂ ਨੂੰ ਵਿਆਹ ਚੋਂ ਹਜੇ ਬੇਲ ਨਹੀਂ ਹੋਈ ਹੈਗੀ। ਐਨੇ ਬੀਬੀ ਆ ਗਈ, ਐ ਕਰਦੇ ਕਰਾਉਂਦੇ ਲਿਆਂਦੀ ਨੂੰ ਤਾਂ 15-20 ਦਿਨ ਹੋ ਗਏ ਪਸ਼ਮ ਨੂੰ, ਪਰ ਮੈਂ ਕੰਨਾ ਜਿਹਾ ਨਹੀਂ ਲਾਇਆ ਹੈਗਾ। ਹੁਣ ਬੀਬੀ ਆ ਗਈ, ਬੀਬੀ ਕਹਿੰਦੀ ਮੈਂ ਲਾਉਣੀ ਆ। ਬੀਬੀ ਆਪੀ ਸਲਾਈਆਂ ਇਕੱਠੀਆਂ ਕਰਨੀਆਂ, ਕੁਛ ਮੰਗਾ ਲੀਆਂ, ਚੱਲ ਹੁਣ ਬੁਣਦੀਆਂ ਨਹੀਂ ਆ। ਦੇਖਾਂ ਕੋਈ ਫਲੀ ਤਾਂ ਨਹੀਂ ਫੁੱਟੀ?
ਤੂੰ ਫੁੱਟੀ ਜਾਵੇ।
ਨਹੀਂ ਫੁੱਟੀ।
ਫੁੱਟੀ ਜਾਵੇ ਆਏ ਕਿਵੇਂ?
ਡੈਡੀ ਦੀ ਆਓ ਤੇ ਬੰਦੇ ਨਹੀਂ ਪਾਉਣੀ।
ਇਹ ਆਨੰਦਪੁਰ ਫਤਿਹਗੜ੍ਹ ਸਾਹਿਬ ਵਾਲੇ ਨੂੰ ਤਿਆਰ ਕਰਨਾ ਗਾ ਸਵੈਟਰ।
ਹੋਰ ਹੋਰ ਕੁਛ।
ਪਹਿਲੀ ਵਾਰ ਤਾਂ ਦੇਖਾਂ ਵੀ।
ਆਦੇ ਨਾ ਇਹ ਉਹ ਕਰ ਜਾਂਦੀ ਹੈ, ਲਾਉਂਦੀ ਨਹੀਂ ਧਾਗਾ।
ਹਾਂ, ਕੀ ਹੋ ਗਿਆ? ਉਹ ਧਾਗਾ ਪਾੜ ਜਾਂਦੀ ਹੈ।
ਹੂੰ।
ਪਾੜਿਆ ਨਾ ਕਰ ਪੁੱਤ, ਸਾਰਾ ਧਾਗਾ ਸੇਮ ਰੱਖਿਆ ਕਰ।
ਗਲਤ ਕਰਤਾ ਸੀ ਵੀ।
ਨਹੀਂ, ਧਾਗਾ ਨਾ ਜਦੋਂ ਪਾਟ ਜਾਂਦਾ ਹੈਗਾ, ਹਲਕਾ ਹੋ ਜਾਂਦਾ ਹੈਗਾ, ਉਹ ਫਿਰ ਉਹ ਹੋ ਜਾਂਦਾ, ਵਧੀਆ ਨਹੀਂ ਲੱਗਦੀ, ਸਫਾਈ ਨਹੀਂ ਆਉਂਦੀ ਹੈਗੀ ਬੁਣਨ ਤੇ।
ਕਰਤਾ ਮੈਂ ਠੀਕ। ਪਤਲਾ ਹੋ। ਹੁਣ ਤਾਂ ਵਧੀਆ ਕਰਨ ਲੱਗ ਗਈ।
ਅੱਛਾ, ਕੱਲ ਤੱਕ ਸਿੱਖ ਜੂ।
ਹੂੰ। ਬਸ ਅੱਧਾ ਅੱਧਾ ਬਾਰਡਰ ਹੋ ਗਿਆ।
ਕੱਲ ਛੁੱਟੀ ਹੈ ਮੇਰੀ।
ਹੱਸਣ ਲੱਗ ਕੇ ਬੀਬੀ ਕਹਿੰਦੀ ਕੱਲ ਨੂੰ ਮੈਂ ਕਿਤੇ ਜਾਣ ਗਿਆ, ਕਹਿੰਦੇ ਨਵੀਂ ਭੱਜ ਕੇ ਬੋਲੀ, ਕਹਿੰਦੀ ਕੱਲ ਨੂੰ ਮੇਰੀ ਛੁੱਟੀ ਹੈ। ਜਵਾਕਾਂ ਵਾਂਗੂ ਕੱਲ ਨੂੰ ਮੈਂ ਹੈਗੀ।
ਨਹੀਂ, ਅੱਧਾ ਹੀ ਰਹਿ ਗਿਆ ਪੁੱਤ, ਆਥਣ ਨੂੰ ਕਰ ਲੇਂਗੀ।
ਹਾਂ, ਇਹ ਤਾਂ ਕਰ ਲੇਗੀ, ਝੱਟ ਲਾ ਲਾ ਕੇ ਹੁਣ, ਕੁਛ ਨਹੀਂ ਹੁੰਦਾ।
ਮੈਂ ਸਲਾਈ ਕੱਢਦਾ।
ਹਾਂ, ਖਿੱਚਦੇ ਕੰਮ ਨੂੰ। ਰਾਤ ਨੂੰ ਚਾਹੇ 11 ਵਜੇ ਤੱਕ ਬੈਠੀ ਰਹੀ, ਰਾਤ ਨੂੰ ਮੈਂ ਸੁਪਨੇ 'ਚ ਵੀ ਇਹੀ ਕਰੀ ਜਾਈ ਵੀ ਇੱਕ ਕੁੰਡਾ ਮੂਹਰੇ ਇੱਕ ਮਗਰ ਨੂੰ, ਇੱਕ ਮੂਹਰੇ ਇੱਕ ਮਗਰ ਨੂੰ।
ਫਲੀ ਇੱਕ ਗੰਢ, ਇੱਕ ਫਲੀ ਇੱਕ ਗੰਢ ਹੈ।
ਹੌਲੀ ਹੌਲੀ ਸਮਝ ਆਈ, ਕਦੇ ਸਲਾਈਆਂ ਦਾ ਫੜੀਆਂ ਨਹੀਂ ਸੀ, ਤੈਨੂੰ ਧਾਗੇ ਦਾ ਨਹੀਂ ਪਤਾ ਸੀ।
ਇਹ ਤਾਂ ਵਾਹਵਾ ਲੱਗ ਗਈ ਕਰਨ।
ਵਧੀਆ ਕਰ ਲਿਆ, ਵਾਹ ਵਾਹ ਕਰ ਲਿਆ।
ਹੂੰ।
ਇੰਨਾ ਤਾਂ ਉਹ ਨਹੀਂ ਹੁੰਦਾ ਹੈਗਾ, ਛੇਤੀ ਆਉਂਦਾ ਵੀ ਨਹੀਂ ਹੁੰਦਾ। ਲੋ ਜੀ, ਹੁਣ ਮੈਂ ਸਬਜ਼ੀ ਵਗੈਰਾ ਬਣਾਉਣੀ ਆ, ਆਲੂ ਉਲੂ ਸਿੱਲੀਏ ਨਾ, ਆਪਾਂ ਭਾਂਡੇ ਬੱਚਿਆਂ ਨੂੰ
ਮੈਨੂੰ ਛਿੱਲ ਕੇ ਦੇ ਦੋ ਇੱਕ ਦੋ।
ਛਿੱਲ ਕੇ ਖਾ ਲਾ। ਇੰਨੀ ਸੇਵਾ ਨਾ ਕਰਾ ਬਈ।
ਆਪ ਕਰੇ ਤੂੰ ਮਜ਼ਾ ਨਹੀਂ ਆਉਂਦਾ ਨਾ, ਦੂਜੇ ਦੇ ਕਿਰਾਏ ਤੋਂ ਆਉਂਦਾ। ਆਪ ਚੱਕ ਕੇ ਖਾਦਾ।
ਅੱਛਾ,
ਕੌਲੀਆਂ ਤਾਂ ਬਾਹਰ ਹੀ ਰਹਿਣ ਦੇ ਦੋ।
ਆ ਮਾਰੀ ਪਈਆਂ ਨੇ, ਮਾਰੀ ਨਹੀਂ।
ਨਹੀਂ ਫੇਰ ਕੱਢਣੀਆਂ ਪੈਂਦੀਆਂ ਨੇ।
ਚਲ ਤੂੰ ਐ ਕਰ, ਹੁਣ ਮੈਂ ਤੈਨੂੰ ਆਲੂ ਛਿੱਲ ਕੇ ਦਿੰਨੀ ਆ, ਇੱਧਰ ਫੇਰ ਗੱਲ ਕਰਾਂਗੇ। ਇਹ 'ਚ ਮੈਂ ਹਜੇ ਸਾਗ ਵੀ ਤੜਕਣਾ, ਪਿਆਜ਼ ਵਗੈਰਾ ਵੀ।
ਇਹ ਸਾਗ ਜ਼ਰੂਰੀ ਕਰਨ ਤੜਕਣਾ।
ਪਾਪਾ ਜੀ ਨਾ ਜਦੋਂ ਆਲੂ ਨਹੀਂ ਖਾਂਦੇ ਹੈਗੇ, ਫਿਰ ਉਦੋਂ ਔਖਾ ਹੋ ਜਾਂਦਾ, ਪਾ ਕੇ ਦਿੱਤਾ ਜਾਂਦਾ ਗਾ।
ਉਹ ਤਾਂ ਨਹੀਂ ਪਤਾ ਅੱਜ ਵੀ ਸਾਗ ਹੀ ਖਾਣ।
ਹੋਰ
ਪਰ ਨਾ ਮੇਥੇ ਨਹੀਂ।
ਹੈ
ਮੇਥੇ ਨਹੀਂ ਐ ਤਾਂ ਵਧੀਆ ਨਹੀਂ। ਸਵੇਰੇ ਮੈਂ ਉਹ ਬੁਰਕੀਆਂ ਉਹਨੂੰ ਪਾਈਆਂ ਬਿੱਲੀ ਨੂੰ, ਉਹਨੇ ਖਾਧੀਆਂ ਨਹੀਂ।
ਉਹ ਤਾਂ ਖਾਂਦੀ ਨਹੀਂ, ਇਹ ਤਾਂ
ਉਹ ਜੇ ਮੈਂ ਚੱਕ ਕੇ ਚੱਕ ਅੱਧੀਆਂ ਤਾਂ ਉੱਥੇ ਰੱਖਦੀਆਂ, ਕੁਛ ਕੁ ਨਾ ਹੇਠਾਂ ਝੂਰ ਭੂਰ ਜਿਹੀ ਨਹੀਂ ਹੁੰਦੀ, ਹੇਠਾਂ ਪਈ ਮਾੜੀ ਮੋਟੀ, ਆ ਕੇ ਉਹ ਚਿੜੀ ਉਹ ਖਾਣ ਲੱਗ ਗਈ।
ਚਿੜੀਆਂ ਦਾ ਵਾਲਾ ਖਾਂਦੀਆਂ ਨੇਗੀਆਂ।
ਫਿਰ ਮੈਂ ਕੱਲ ਨੂੰ ਮੈਂ ਚੱਕਦੀ ਨਹੀਂ ਹੈਗੀ, ਇਹ ਤਾਂ ਪਿਆ ਰਹਿਣ ਦਿੰਦੇ।
ਮੈਂ ਕਿਹਾ ਪੰਜ ਭਾਂਤੇ ਸਵਾਟਰ ਬੁਣੇ ਤੇ।
ਨਾ ਆਪਾਂ ਤਾਂ ਰੋਟੀ ਨਾ ਬੁਰਕੇ ਉੱਪਰ ਨਹੀਂ ਡਿੱਗਦੀਆਂ ਹੈਗੀਆਂ, ਚਿੜੀਆਂ ਵਾਧੂ ਖਾਂਦੀਆਂ ਨੇਗੀਆਂ।
ਹਾਂ, ਸਾਬਤੀ ਉਹਨਾਂ ਤਾਂ ਖਾਧੀ ਨਹੀਂ, ਸਾਬਤੀ ਤਾਂ ਬਥੇਰੀ ਪਈ ਹੁੰਦੀ ਹੈ, ਖਾਧੀ ਨਹੀਂ ਜਾਂਦੀ ਉਹਨਾਂ ਤੋਂ, ਬੁਰਕੀਆਂ ਨਹੀਂ ਖਾਂਦੀਆਂ ਨੇ।
ਉਹਨਾਂ ਦਾ ਪੰਜ ਭਾਂਤੇ ਸਵਾਟਰ ਬੁਣਦੇ ਤੇ ਕਿਰਾ।
ਹੈ
ਰੰਗ ਹੀ ਪੰਜ ਪਾ ਕੇ।
ਹਾਂ, ਉਹ ਟੇਢੇ ਲੋਟ ਬੁਣੇ ਵੇ ਤੇ।
ਟੇਢੇ ਲੋਟ।
ਹਾਂ, ਮੋਢਿਆਂ ਕਣੀ ਤੋਂ ਥੱਲੇ ਨੂੰ ਬਾਰਡਰ ਅੱਡ ਲਾਏ ਤੇ ਉਹਨਾਂ ਨੇ।
ਅੱਛਾ
ਬਾਗੇ ਰਾਮ ਦੀ ਲੰਨ ਪਾ ਕੇ ਸਾਰੇ ਕੁੱਟੇ ਉੱਤੇ ਦੇ।
ਹਾਂ, ਜਦੋਂ ਪੁੱਠੇ ਸਵੈਟਰ ਪਾ ਕੇ ਗਏ ਸੀ ਫਿਰ ਕੁੱਟਣ ਹੈਗੀ ਨੇ।
ਪੁੱਠੇ ਵਾਲੇ।
ਪੁੱਠੇ ਨਹੀਂ ਤੇ ਉਹ ਲੰਮੀਆਂ ਸਲਾਈਆਂ ਤੇ ਬੁਣੀਆਂ ਸੀ।
ਉਹ ਪੁੱਠੇ ਹੀ ਸੀ, ਬੁਣਤੀ ਪੁੱਠੀ ਸੀ, ਉੱਪਰੋਂ ਨੀਚੇ ਨੂੰ ਬੁਣੇ ਹੋਏ ਸੀਗੇ।
ਅੱਛਾ।
ਹਾਂ, ਨਾ ਨਾ, ਆਏ ਇਸ ਲੋਟ ਆਏ ਸਲਾਈਆਂ ਨਾਲ।
ਅੱਛਾ, ਪਹਿਲਾਂ ਉੱਪਰੋਂ ਗਲਾ ਬੁਣਿਆ। ਹਾਂ। ਅੱਛਾ।
ਹੂੰ।
ਅੱਛਾ, ਟੇਢੇ ਬੁਣੇ ਹੋਏ ਸੀ।
ਠੀਕ ਹੈ ਠੀਕ ਹੈ, ਲੰਮੀਆਂ ਲੰਮੀਆਂ।
ਟੇਢੇ ਬੁਣੇ ਹੋਏ ਤੇ।
ਇੱਕ ਵਾਰ ਉਹ ਕਰਦੇ ਹੁੰਦੇ ਸੀਗੇ, ਬਾਰਡਰ ਬਾਅਦ ਚ ਲਾਉਂਦੇ ਹੁੰਦੇ ਸੀ, ਊਂ ਹੇਠਾਂ ਤੋਂ ਐਂ ਬੁਣ ਕੇ ਸਾਰਾ ਬਾਅਦ ਚ
ਹਾਂ।
ਆਹੋ, ਉਹੀ ਤੇ ਪੰਜ ਭਾਂਤੇ ਦੇ ਤੇ ਉਹ।
ਬਾਰਡਰ ਲਾਉਂਦੀਆਂ ਸੀ। ਬਾਹਲਾ ਕੁਛ ਕਰਦੇ ਹੁੰਦੇ ਨੇਗੇ।
ਬਸ ਉਹੀ ਤਰੀਕਾ ਤਾਂ ਉਹੀ ਹੈ।
ਬਸ ਫਿਰ ਜਦੋਂ ਬੰਦੇ ਨੂੰ ਥੋੜਾ ਜਿਹਾ ਆਉਣ ਲੱਗ ਜਾਂਦਾ, ਫਿਰ ਡਿਜ਼ਾਈਨ ਆਪਣੇ ਆਪ ਸੋਚਣ ਲੱਗ ਜਾਂਦਾ ਗਾ
ਫਿਰ ਨਾ ਫਿਰ ਐਂ ਲੱਗਦਾ ਵੀ ਇੱਥੋਂ ਉਹ ਛੇਤੀ ਹੋ ਜੂ।
ਵੀ ਐਵੇਂ ਕਰ ਲੈਂਦੇ ਪਹਿਲਾਂ।
ਟਾਈਮ ਤਾਂ ਉਨੇ ਲੱਗਦਾ, ਜਲਦੀ ਤਾਂ ਕਾਹਨੂੰ ਹੁੰਦਾ ਹੈ।
ਆ ਮਾਸੀ ਦੀ ਕੋਟੀ ਬੁਣੀ ਸੀ ਕਿਹੜਾ ਵੀ ਆਪਾਂ ਨਾ,
ਹੂੰ।
ਕਿਹਦੀ?
ਆ ਮਾਸੀ ਦੀ,
ਇੱਕ ਸਲਾਈ ਸਾਫ਼ ਪੈਂਦੀ ਸੀ।
ਬੇਬੇ ਦੀ।
ਤੇ ਇਹਦਾ ਪਤਾ ਨਹੀਂ ਬਾਰਡਰ ਭੀੜਾ ਰਹਿ ਗਿਆ ਸੀਗਾ, ਪਤਾ ਨਹੀਂ ਕਿਵੇਂ ਜੋ ਕੁਛ ਸੀਗਾ ਹੈ।
ਉੱਚੀ ਰਹਿ ਗਈ ਤੀ, ਉੱਚੀ ਰਹਿ ਗਈ ਤੀ।
ਇਹਦੇ ਇਹਦੇ ਫਿਰ ਬਾਰਡਰ ਬੁਣ ਕੇ ਅੱਡ ਲਾਇਆ ਸੀ।
ਹੁਣ ਉੱਚੀਆਂ ਦਾ ਰਿਵਾਜ ਹੈ। ਅੱਛਾ। ਉਹ ਡੇਢ
ਨਾ ਪਤਾ ਨਹੀਂ ਕਿਵੇਂ ਜੋ ਕੁਛ ਕਰਿਆ, ਮੈਨੂੰ ਸਮਝ ਨਹੀਂ ਆਈ ਹੈਗੀ ਉਹਦੀ।
ਉੱਚੀ ਸੀ, ਫਿਰ ਉਹਦੇ ਬਾਰਡਰ ਲਾਤਾ ਤੀ ਆਪਾਂ ਥੋੜਾ।
ਉੱਚੀ ਸੀ, ਫਿਰ ਨੀਵੀਂ ਕਰਤੀ।
ਨਹੀਂ, ਬਾਰਡਰ ਉਹਦੇ ਹੈਗਾ ਸੀ, ਬਾਰਡਰ ਹੈ ਹੀ ਨਹੀਂ ਸੀ ਮੈਨੂੰ ਤਾਂ ਲੱਗਦਾ।
ਫਿਰ ਚੌੜਾ ਕਰਤਾ, ਫਿਰ ਚੌੜਾ ਕਰਤਾ ਉਹ ਬਾਰਡਰ।
ਪਤਾ ਨਹੀਂ ਕੀ ਕਰਿਆ ਸੀਗਾ, ਸਮਝ ਨਹੀਂ ਆਈ ਉਹਦੀ ਮੈਨੂੰ ਕੁਛ।
ਲਓ ਜੀ, ਆਪਾਂ ਕੰਮ ਧੰਦੇ ਸਾਰੇ ਕਰ ਲਏ ਤੇ ਭਾਂਡੇ ਭੁੰਡੇ ਸਾਫ਼ ਕਰਕੇ। ਤੇ ਇਹ ਦੋ ਭੈਣਾਂ ਨੇ ਨਾਮ ਬੋਲਣ ਲਈ ਕਿਹਾ ਸੀਗਾ ਨਾ, ਮਨਜੀਤ ਕੌਰ ਭੈਣ ਕੈਨੇਡਾ ਤੇ ਰਵਿੰਦਰ ਕੌਰ ਭੈਣ ਖਾਰੇ ਤੋਂ। ਕਾਫੀ ਸਾਰੀਆਂ ਭੈਣਾਂ ਆਪਣੇ ਨਾਮ ਲਿਖ ਕੇ ਕਮੈਂਟ ਕਰਦੀਆਂ ਹੁੰਦੀਆਂ ਨੇ ਕਿ ਇਹ ਭੈਣਾਂ ਨੇ ਨਾਮ ਬੋਲਣ ਲਈ ਕਿਹਾ। ਚਲੋ ਦੂਸਰੀਆਂ ਭੈਣਾਂ ਵੀ ਵਧੀਆ ਨੇ ਨਾ, ਇੱਕ ਦੋ ਭੈਣਾਂ, ਦੋ ਤਿੰਨ ਭੈਣਾਂ ਦੇ ਹੋਰ ਨਾਮ ਆਉਂਦੇ ਹੁੰਦੇ ਨੇਗੇ, ਮੈਂ ਥੋੜ੍ਹਾ ਜਿਹਾ ਭੁੱਲ ਜਾਂਦੀ ਹੈਗੀ। ਤੇ ਬਹੁਤ ਵਧੀਆ ਭੈਣੇ, ਤੁਸੀਂ ਸਾਡਾ ਬਲੌਗ ਦੇਖਦੇ ਹੋ ਨਾ, ਕਮੈਂਟ ਵੀ ਕਰਦੇ ਹੋਗੇ, ਵਧੀਆ ਲੱਗਦਾ ਗਾ ਪੜ੍ਹ ਕੇ ਨਾ। ਇਸ ਤਰ੍ਹਾਂ ਹੀ ਸਾਡੇ ਬਲੌਗ ਨੂੰ ਪਿਆਰ ਦਿੰਦੇ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਪਲੀਜ਼ ਜੇਕਰ ਬਲੌਗ ਵਧੀਆ ਲੱਗਦਾ ਹੁੰਦਾ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਨਾ। ਤੇ ਹੁਣ ਆਪਾਂ ਕਰ ਦਿਆਂਗੇ ਹੋਰ ਕੰਮ ਧੰਦੇ। ਲੋ ਜੀ, ਆਪਾਂ ਬਣਾ ਲਈ ਮੇਥਿਆਂ ਦੀ ਭੁਰਜੀ, ਆਲੂ ਉਬਾਲ ਕੇ ਪਾ ਲਏ ਤੇ ਬਾਕੀ ਖਾ ਕੇ ਪਤਾ ਲੱਗੂ ਕਿਵੇਂ ਕਿਵੇਂ ਦੀ ਹੈ ਨਾ, ਦੇਖਣ ਨੂੰ ਵਧੀਆ ਲੱਗਦੀ ਹੈਗੀ। ਹੁਣ ਆਪਾਂ ਲੱਗਦੇ ਆਂਗੇ ਰੋਟੀ, ਸ਼ਾਮ ਦਾ ਟਾਈਮ ਹੋ ਗਿਆ ਤੇ ਬਲੌਗ ਦਾ ਕਰ ਦਿਆਂਗੇ ਐਂਡ। ਮਿਲਦੇ ਹਾਂ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।